ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਐਸੀ ਘਟਨਾ ਸਾਂਝੀ ਕਰ ਰਹੀ ਹਾਂ ਜਿਹਨੇ ਪੂਰੇ ਪੰਜਾਬ ਦੇ ਦਿਲ ਨੂੰ ਹਿਲਾ ਦਿੱਤਾ। ਕਹਿੰਦੇ ਨੇ ਕਈ ਵਾਰੀ ਕੁਝ ਖਬਰਾਂ ਸਿਰਫ ਖਬਰਾਂ ਨਹੀਂ ਹੁੰਦੀਆਂ, ਸਾਨੂੰ ਜਗਾਉਣ ਆਉਂਦੀਆਂ ਨੇ, ਇੱਕ ਆਵਾਜ਼ ਬਣਨ, ਜਾਂ ਫਿਰ ਏਦਾਂ ਕਹਿ ਲਓ ਕਿ ਮੇਰੇ ਵੱਲੋਂ ਇੱਕ ਬੇਨਤੀ ਜਾਂ ਇੱਕ ਜ਼ਿੰਮੇਵਾਰੀ ਮੈਨੂੰ ਲੱਗੀ ਤਾਂ ਮੈਂ ਸਾਂਝੀ ਕਰ ਰਹੀ ਹਾਂ। ਜਲੰਧਰ ਦੀ ਦੁਖਦਾਈ ਘਟਨਾ ਬਾਰੇ। ਪੰਜਾਬ ਦੇ ਜਲੰਧਰ 'ਚ ਤੇਰਾਂ ਸਾਲ ਦੀ ਇੱਕ ਨਿੱਕੀ ਬੱਚੀ ਨਾਲ ਬਹੁਤ ਗੰਭੀਰ ਤੇ ਦੁਖਦਾਈ ਘਟਨਾ ਵਾਪਰੀ। ਆਪਣੇ ਪੜੋਸੀ ਦੇ ਘਰ ਗਈ ਪਰ ਵਾਪਸ ਆਪਣੇ ਘਰ ਨਹੀਂ ਆਈ। ਜਾਂਚ ਵਿੱਚ ਜੋ ਵੀ ਸਾਹਮਣੇ ਆਇਆ, ਉਹ ਹਰ ਮਾਂ-ਬਾਪ ਨੂੰ ਹਿਲਾ ਦੇਣ ਵਾਲਾ ਹੈ। ਫੁੱਲ ਵਰਗੀ ਉਹ ਬੱਚੀ, ਜਿਹਦੀ ਉਮਰ ਸਿਰਫ ਹੱਸਣ ਖੇਡਣ ਤੇ ਸੁਪਨੇ ਬੁਣਨ ਦੀ ਸੀ, ਸਾਨੂੰ ਛੱਡ ਕੇ ਚਲੀ ਗਈ। ਪੂਰੇ ਪੰਜਾਬ ਦਾ ਇੱਕੋ ਸੁਰ ਹੈ, ਦੋਸ਼ੀ ਖਿਲਾਫ ਕਾਨੂੰਨ ਅਨੁਸਾਰ ਸਭ ਤੋਂ ਸਖਤ ਕਾਰਵਾਈ ਹੋਵੇ। ਸਰਕਾਰ ਤੇ ਪ੍ਰਸ਼ਾਸਨ ਲਈ ਵੀ ਅਪੀਲ ਹੈ ਕਿ ਮੈਂ ਪੰਜਾਬ ਸਰਕਾਰ, ਪੁਲਿਸ ਤੇ ਜੁਡੀਸ਼ਰੀ ਨੂੰ ਵੀ ਬੇਨਤੀ ਕਰਦੀ ਹਾਂ ਕਿ ਮਾਮਲੇ ਨੂੰ ਫਾਸਟ ਟਰੈਕ ਕੋਰਟ ਵਿੱਚ ਲਿਆ ਜਾਵੇ, ਦੋਸ਼ੀ ਨੂੰ ਕਾਨੂੰਨ ਅਨੁਸਾਰ ਸਖਤ ਸਜ਼ਾ ਮਿਲੇ, ਜਿੱਥੇ ਲਾਪਰਵਾਹੀ ਹੋਈ ਹੈ ਉਹ ਵੀ ਸਾਹਮਣੇ ਆਵੇ। ਬੱਚਿਆਂ ਦੀ ਸੁਰੱਖਿਆ ਸਿਰਫ ਨੀਤੀਆਂ ਦੀ ਨਹੀਂ, ਸਾਡੇ ਸਮਾਜ ਦੀ ਵੀ ਜ਼ਿੰਮੇਵਾਰੀ ਹੈ। ਬੱਚਿਆਂ ਨੂੰ ਸੁਰੱਖਿਅਤ ਰੱਖਣ ਲਈ ਕੁਝ ਬਹੁਤ ਸਾਰੀਆਂ ਜ਼ਰੂਰੀ ਗੱਲਾਂ ਨੇ। ਦੋਸਤੋ, ਬੱਚੇ ਘਰ ਦੇ ਹੀਰੇ ਨੇ, ਉਹਨਾਂ ਦੀ ਸੁਰੱਖਿਆ ਲਈ ਬਹੁਤ ਸਾਰੀਆਂ ਅਹਿਮ ਗੱਲਾਂ ਨੇ ਆਪਾਂ ਨੂੰ ਧਿਆਨ 'ਚ ਰੱਖਣੀਆਂ ਜ਼ਰੂਰੀ ਨੇ। ਬੱਚਿਆਂ ਨਾਲ ਖੁੱਲ੍ਹੀ ਗੱਲਬਾਤ ਕਰੋ, ਉਹਨਾਂ ਨੂੰ ਸਿਖਾਓ ਕਿ ਕੋਈ ਵੀ ਗੱਲ ਜੇ ਉਹਨਾਂ ਨੂੰ ਅਜੀਬ ਲੱਗੇ ਜਾਂ ਸਹੀ ਨਾ ਲੱਗੇ, ਫੌਰਨ ਘਰ ਆ ਕੇ ਦੱਸਣ। ਬੱਚੇ ਹਮੇਸ਼ਾ ਇਹ ਵੀ ਦੱਸਣ ਵੀ ਉਹ ਕਿੱਥੇ ਜਾ ਰਹੇ ਨੇ। ਉਹਨਾਂ ਨੂੰ ਸਿਖਾਓ ਕਿ ਬਿਨਾਂ ਦੱਸੇ ਕਿਸੇ ਵੀ ਘਰ ਜਾਂ ਜਗ੍ਹਾ ਨਾ ਜਾਣ। ਮੋਬਾਈਲ ਜਾਂ ਆਨਲਾਈਨ ਐਪਸ ਦੀ ਸੁਰੱਖਿਆ ਵਧਾਓ। ਅੱਜ ਕੱਲ੍ਹ ਬੱਚੇ ਫੋਨ ਵਰਤਦੇ ਨੇ, ਇਹਨਾਂ ਨੂੰ ਸਮਝਾਓ ਵੀ ਅਜਨਬੀ ਨਾਲ ਚੈਟ, ਕਾਲ ਜਾਂ ਜਾਣਕਾਰੀ ਕੋਈ ਵੀ ਹੈ ਸਾਂਝੀ ਕਰਨ ਨਾ। ਪੜੋਸੀ, ਰਿਸ਼ਤੇਦਾਰ, ਜਾਣ ਪਛਾਣ ਕਿਸੇ ਤੇ ਵੀ ਬਿਨਾਂ ਸੋਚੇ ਭਰੋਸਾ ਨਾ ਕਰੋ। ਉਹਨਾਂ ਨੂੰ ਸਿਖਾਓ ਕਿ ਉਹ ਹਮੇਸ਼ਾ ਆਪਣੀ ਸੁਰੱਖਿਆ ਨੂੰ ਪਹਿਲ ਦੇਣ। ਸਕੂਲ ਜਾਂ ਬਾਹਰ ਜਾਂਦਿਆਂ ਬੱਚੇ ਇਕੱਲੇ ਨਾ ਰਹਿਣ। ਉਹਨਾਂ ਨੂੰ ਇਹ ਸਿਖਾਓ ਕਿ ਜਿੱਥੇ ਵੀ ਜਾਣਾ ਹੈ, ਇਕੱਠ ਵਿੱਚ ਜਾਂ ਕਿਸੇ ਭਰੋਸੇਯੋਗ ਵਿਅਕਤੀ ਨਾਲ ਜਾਣ। ਬੱਚਿਆਂ ਦਾ ਆਤਮ ਵਿਸ਼ਵਾਸ ਵਧਾਓ। ਜੇ ਬੱਚਾ ਆਪਣੇ ਮਾਪਿਆਂ ਤੇ ਭਰੋਸਾ ਕਰੇਗਾ ਤਦ ਹੀ ਉਹ ਹਰ ਗੱਲ ਖੁੱਲ੍ਹ ਕੇ ਦੱਸੂਗਾ। ਸੋ ਬੱਚਿਆਂ ਲਈ ਜੋ ਕਰ ਸਕਦੇ ਆ ਉਹ ਕਰੋ, ਸਾਡੀ ਉਹੀ ਅਸਲ ਪਹਿਚਾਣ ਹੈ। ਦੋਸਤੋ, ਅਸੀਂ ਬੱਚੀ ਨੂੰ ਅਸੀਂ ਵਾਪਸ ਲਿਆ ਨਹੀਂ ਸਕਦੇ, ਪਰ ਅੱਗੇ ਉਹ ਦਰਦ ਕਿਸੇ ਹੋਰ ਬੱਚੇ ਨੂੰ ਨਾ ਸਹਿਣਾ ਪਵੇ, ਇਹ ਸਾਡਾ ਧਰਮ ਹੈ। ਸਮਾਜ ਸੁਰੱਖਿਅਤ ਤਦ ਹੀ ਬਣੇਗਾ ਜਦੋਂ ਅਸੀਂ ਇੱਕ ਦੂਜੇ ਲਈ ਖੜੇ ਹੋਵਾਂਗੇ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਜਾਗਰੂਕਤਾ ਵਧੇ ਤਾਂ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਕਮੈਂਟ ਕਰਕੇ ਲਿਖੋ ਬੱਚਿਆਂ ਦੀ ਸੁਰੱਖਿਆ ਸਭ ਤੋਂ ਪਹਿਲਾਂ।